ਸੈਂਟਰਲ ਤੋਂ ਸਾਬਕਾ ਐਮਐਲਏ ਸੁਰਿੰਦਰ ਡਾਵਰ ਜੀ ਪਹੁੰਚੇ ਨੇ। ਪ੍ਰਦੀਪ ਜੀ, ਜਿੰਦਲ ਸਾਹਿਬ ਆ ਜਾਓ, ਅੱਗੇ ਆ ਜਾਓ। ਸਦੇਵਾ ਜੀ ਆਓ ਮਹਾਰਾਜ। ਆਓ ਜੀ ਸਾਹਿਬ, ਹਰਪਾਲ ਸਿੰਘ ਜੀ ਆ ਜਾਓ, ਅੰਕਲ ਅੱਗੇ ਆਓ, ਆ ਜਾਓ ਨਾਲ ਆ ਜਾਓ, ਅੱਗੇ ਆ ਜਾਓ, ਆ ਜਾਓ ਬੈਠੋ। ਪ੍ਰਦੀਪ ਜੀ ਆਓ ਜੀ ਬੈਠੋ। ਮੋਹਨ ਜੀ ਆਓ ਬੈਠੋ। ਅੱਜ ਦੀ ਇਸ ਜਿਹੜੀ ਮੀਟਿੰਗ ਆਪਾਂ ਰੱਖੀ ਹੈ, ਇਹਦੇ 'ਚ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਸੁਰਿੰਦਰ ਡਾਵਰ ਜੀ, ਇਲਾਕੇ ਦੀਆਂ ਸਾਰੀਆਂ ਸਨਮਾਨਯੋਗ ਸ਼ਖਸੀਅਤਾਂ ਸਦੇਵਾ ਜੀ, ਜਿੰਦਲ ਸਾਹਿਬ, ਪਰਸ਼ੋਤਮ ਜੀ, ਸੁਨੀਲ ਜੀ, ਟੋਟੇ ਜੀ, ਸ਼ਵਿੰਦਰ ਜੀ, ਰੂਬੀ ਪਰਿਵਾਰ, ਸਾਰੇ ਹੀ ਸਤਿਕਾਰਯੋਗ ਹਰ ਮਹੱਲੇ ਦੇ ਜਿਹੜੇ ਜੈਨੂਅਨ ਕੁਲਦੀਪ ਭਾਜੀ, ਭਾਂਜੇ ਦਾ ਨਾਂ ਲੈ ਦੋ ਮਾਮੇ ਸਾਰੇ ਵਿੱਚ ਹੀ ਆ ਗਏ। ਸਾਰੇ ਸਤਿਕਾਰਯੋਗ ਨੇ, ਸਾਰੇ ਜ਼ਿੰਮੇਵਾਰ ਤੇ ਜੈਨੂਅਨ ਸਾਡੇ ਵੋਟਰ ਸਪੋਰਟਰ ਨੇ। ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਪੰਮਾ ਜੀ ਸਾਡੇ ਵਕੀਲ ਸਾਹਿਬ, ਨੋਨੀ ਜੀ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਜਲਦ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਹੋਣ ਜਾ ਰਿਹਾ ਹੈ। ਸ਼ਹੀਦੀ ਹਫਤੇ ਕਰਕੇ ਉਹਨਾਂ ਨੇ ਪੰਦਰਾਂ ਦਿਨ ਲੇਟ ਕਰਤਾ। ਤਿੰਨ ਸਾਲ ਹੋ ਗਏ ਆਪ ਦੀ ਇੱਥੇ ਸਰਕਾਰ ਹੈ ਪੰਜਾਬ 'ਚ, ਔਰ ਤਿੰਨ ਸਾਲ ਦੀ ਜਿਹੜੀ ਕਾਰਗੁਜ਼ਾਰੀ ਆਪਣੇ ਸਾਹਮਣੇ ਹੈ। ਤਿੰਨ ਸਾਲ ਪਹਿਲਾਂ ਆਪਾਂ ਸਕੂਲ ਇਨੌਗਰੇਸ਼ਨ ਕੀਤਾ ਸੀ, ਪੰਜ ਸੱਤ ਵਾਰ ਬਾਅਦ ਚ ਪਿੱਟ ਸਿਆਪਾ ਵੀ ਕੀਤਾ ਵੀ ਬਿਲਡਿੰਗ ਬਣੀ ਹੈ, ਉਹ ਸ਼ੁਰੂ ਕਰੋ। ਮੇਰੇ ਖਿਆਲ ਉਹਦਾ ਫਰਨੀਚਰ ਅੱਜ ਕੱਲ੍ਹ ਚ ਆਇਆ, ਪਰ ਬਣਵਾਉਣ ਦਾ ਜਿਹੜਾ ਸ਼੍ਰੇਅ ਉਹ ਡਾਵਰ ਸਾਹਿਬ ਨੂੰ ਹੈ। ਸਵਾ ਦੋ ਕਰੋੜ ਦੀ ਲਾਗਤ ਨਾਲ ਉਹਨਾਂ ਨੇ ਬਿਲਡਿੰਗ ਤਿਆਰ ਕਰਕੇ ਆਪਾਂ ਇਲੈਕਸ਼ਨ ਤੋਂ ਪਹਿਲਾਂ ਸਭ ਨੇ ਮੌਕੇ ਤੇ ਬੁਲਾਇਆ ਸੀ, ਸਪੁਰਦ ਕਰਤੀ ਸੀ। ਤਿੰਨ ਸਾਲ ਦੇ ਵਿੱਚ ਉੱਥੇ ਡੈਸਕ ਨਹੀਂ ਲੱਗੇ, ਤਿੰਨ ਸਾਲ ਬਾਅਦ ਡੈਸਕ ਆ ਰਹੇ ਆ ਲੱਗਣ ਨੂੰ। ਡਿਵੈਲਪਮੈਂਟ ਹਰ ਸਰਕਾਰ ਦੀ ਜ਼ਿੰਮੇਵਾਰੀ ਆ, ਜਿਹੜਾ ਵੀ ਜਿਹੜੀ ਵੀ ਪਾਰਟੀ ਦਾ ਐਮਐਲਏ ਹੋਵੇ, ਕੌਂਸਲਰ ਹੋਵੇ, ਉਹਨੇ ਕਰਨੀ ਹੁੰਦੀ ਹੈ। ਪਰ ਵੱਡੀ ਗੱਲ ਤੁਸੀਂ ਇਹ ਦੇਖੋ ਵੀ ਜਿੱਦਾਂ ਆਪਾਂ ਇਨਕਲਾਬ ਦੀ ਗੱਲ ਕਰਦੇ ਸੀ, ਇੱਕ ਰੈਵੋਲੂਸ਼ਨ ਦੀ ਗੱਲ ਕਰਦੇ ਸੀ, ਕਿਹੋ ਜਿਹੇ ਕਿਹੋ ਜਿਹੇ ਹਾਲਾਤ ਬਣੇ ਨੇ। ਬੱਲੀ ਭਾਜੀ ਆਓ, ਤੁਸੀਂ ਆਓ, ਮੂਹਰੇ ਬੈਠੋ, ਆ ਜਾਓ। ਮਤਲਬ ਕਿਹੋ ਜਿਹੇ ਜਿਹੜੇ ਅਨਸਰ ਆਪਣੇ ਇਲਾਕੇ 'ਚ ਤੁਰੇ ਫਿਰਦੇ ਨੇ, ਚਾਹੇ ਐਕਸਟੋਰਸ਼ਨ ਦੀ ਗੱਲ ਕਰੋ, ਲੁੱਟ ਖੋਹ ਦੀ ਗੱਲ ਕਰੋ, ਕੋਈ ਨਸ਼ੇ ਵੇਚਣ ਵਾਲੇ, ਕੋਈ ਮਾੜੇ ਬੰਦੇ, ਉਹ ਇਸ ਪਾਰਟੀ ਦੇ ਵਿੱਚ ਮੂਹਰੇ ਹੋ ਕੇ ਤੁਰੇ ਫਿਰਦੇ ਨੇ। Law and order the position ਤੁਸੀਂ ਦੇਖ ਲਓ ਕਿੱਦਾਂ ਦੀ ਹੈ। ਇਸ ਕਰਕੇ ਆਪਾਂ ਨੂੰ ਸੋਚਣਾ ਪਊਗਾ ਵੀ ਆਪਾਂ ਜਿਹੜੀਆਂ ਜੋ ਵਿਧਾਨ ਸਭਾ 'ਚ ਹੋ ਗਿਆ, ਉਸ ਤੋਂ ਬਾਅਦ ਲੋਕ ਸਭਾ 'ਚ ਡਾਵਰ ਸਾਹਿਬ ਇਹ ਵਾਰਡ ਆਪਾਂ ਜਿੱਤ ਕੇ ਗਏ ਹਾਂ, ਤੋਂ ਕਾਂਗਰਸ ਪਾਰਟੀ ਇਹ ਵਾਰਡ ਇੱਥੋਂ ਜਿੱਤ ਕੇ ਗਈ ਹੈ। ਬਹੁਤ ਚੇਂਜ ਹੋਈ, ਲੋਕਾਂ ਨੇ ਵਾਪਸੀ ਬਹੁਤ ਕੀਤੀ, ਆਪਣੇ ਕੰਮਾਂ ਨੂੰ ਦੇਖਦੇ ਹੋਏ, ਕਾਂਗਰਸ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਲੋਕਾਂ ਨੇ ਵਾਪਸੀ ਕੀਤੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਨਗਰ ਨਿਗਮ ਹਾਊਸ ਦੇ ਵਿੱਚ ਵਿਧਾਇਕ ਦੀ ਕੋਈ ਬਾਹਲੀ ਜ਼ਿਆਦਾ ਦਖਲਅੰਦਾਜ਼ੀ ਨਹੀਂ ਹੁੰਦੀ। ਰੌਲਾ ਪਾਣਗੇ ਉਹ ਆ ਕੇ ਵੀ ਸਾਡੀ ਸਰਕਾਰ ਹੈ, ਸਾਡਾ ਬੰਦਾ ਜਿਤਾਓ। ਕੌਂਸਲਰ ਦਾ ਆਪਣਾ ਅਖਤਿਆਰੀ ਕੋਟਾ, ਉਹਦੇ ਆਪਣੇ ਅਧਿਕਾਰ ਹੈ, ਉਹਨੂੰ ਕੋਈ ਐਮਐਲਏ ਕੋਈ ਭੰਨ ਤੋੜ ਨਹੀਂ ਕਰ ਸਕਦਾ। ਰੌਲਾ ਪਾਤਾ, ਡੀਸੀ ਨੇ ਲਿਖ ਕੇ ਦੇਤਾ ਵੀ ਆਧਾਰ ਕਾਰਡ ਨਾ ਚੇਂਜ ਕਰੋ। ਤੁਹਾਡੇ ਸਾਹਮਣੇ ਹੁਣ ਤੱਕ ਡਾਕਖਾਨੇ ਅਸੀਂ ਉਹਨਾਂ ਦਾ ਲੋਕਾਂ ਦੇ ਕੰਮ ਕਰਾਈ ਗਏ ਹਾਂ। ਪੈਨਸ਼ਨਾਂ ਦੇ ਕੰਮ ਨੇ, ਸਕੂਲਾਂ ਦੀਆਂ ਕਮੇਟੀਆਂ ਨੇ, ਪੀਐਮਸੀਆਂ ਨੇ, ਉਹ ਕੌਂਸਲਰ ਦਾ ਅਧਿਕਾਰ ਖੇਤਰ ਹੈ। ਡੈਮੋਕ੍ਰੈਟਿਕ ਜਿਹੜਾ ਸਟਰਕਚਰ ਹੈ, doctor B M B R Ambedkar ji ਨੇ ਜੋ ਸੰਵਿਧਾਨ ਬਣਾਇਆ, ਉਹਦੇ 'ਚ ਸਰਪੰਚ ਦੇ ਅਧਿਕਾਰ ਆਪਣੇ ਨੇ, ਕੌਂਸਲਰ ਦੇ ਆਪਣੇ ਨੇ, ਐਮਐਲਏ ਦੇ ਆਪਣੇ ਨੇ। ਇਹਨਾਂ ਨੇ ਉਹਨਾਂ ਅਧਿਕਾਰਾਂ ਦਾ ਹਨਨ ਕੀਤਾ। ਕੈਪਚਰ ਕਰਨ ਲਈ ਸਿਸਟਮ ਨੂੰ ਦੋ ਸਾਲ ਹੋ ਗਏ ਚੋਣ ਹੀ ਨਹੀਂ ਕਰਾਈ। ਦੱਸੋ, ਇੱਕ ਪਾਸੇ ਤਾਂ ਸਰਦਾਰ ਭਗਤ ਸਿੰਘ ਦੀ ਫੋਟੋ ਹੈ, ਇੱਕ ਪਾਸੇ ਡਾਕਟਰ ਬੀ ਆਰ ਅੰਬੇਦਕਰ ਦੀ ਫੋਟੋ ਹੈ। ਨਾ ਤਾਂ ਉਹ ਡਾਕਟਰ ਅੰਬੇਦਕਰ ਦੀ ਗੱਲ ਮੰਨਦੇ ਆ ਤੇ ਨਾ ਭਗਤ ਸਿੰਘ ਦੀ ਗੱਲ ਮੰਨਦੇ ਆ। ਰੈਵਨਿਊ ਵਧਿਆ ਕੋਈ ਨਹੀਂ ਸਟੇਟ ਦਾ, ਇੱਕ ਦੋ ਪੈਸੇ ਦੀ ਜਿਹੜੀ ਰੈਵਨਿਊ ਦੀ ਆਪਣੇ ਇੱਥੇ ਕੋਈ ਵਾਧਾ ਨਹੀਂ ਹੋਇਆ, ਉਲਟਾ ਕਰਪਸ਼ਨ ਜ਼ਰੂਰ ਵੱਧ ਗਈ। ਉਹ ਸਾਰਿਆਂ ਦੀ ਜੱਗ ਜ਼ਾਹਰ, ਆਪਾਂ ਰਜਿਸਟਰੀਆਂ ਦੇਖ ਲਓ, ਨਿਗਮਾਂ 'ਚ ਦੇਖ ਲਓ, ਹਰ ਥਾਂ ਤੇ ਲੁੱਟ ਮਚ ਗਈ। ਜੇ ਆਪਾਂ ਚਾਹੁੰਦੇ ਆ ਵੀ ਆਪਾਂ ਆਪਣੀ ਸਟੇਟ ਨੂੰ ਬਚਾਉਣਾ, ਸਰਕਾਰ ਨੋ ਡਾਊਟ ਉਹਨਾਂ ਦੇ ਦੋ ਸਾਲ ਪਏ ਨੇ, ਪਰ ਜੇ ਤੁਸੀਂ ਨਿਗਮ ਦੇ ਵਿੱਚ ਚੰਗੇ ਬੰਦੇ ਨੁਮਾਇੰਦੇ ਜਿਤਾ ਕੇ ਭੇਜੋਗੇ ਤਾਂ ਦਾਅਵਾ ਕਰਦਾ ਵੀ ਅਸੀਂ ਡਟ ਕੇ ਤੁਹਾਡੇ ਹੱਕਾਂ ਤੇ ਪਹਿਰਾ ਦਿਆਂਗੇ। ਦੋ ਸਾਲ ਅਸੀਂ ਕਿਸੇ ਦਬਾਅ 'ਚ ਨਹੀਂ ਆਏ।
ਅੱਜ ਦੀ ਇਸ ਮੀਟਿੰਗ ਦੇ ਕਰਤਾ ਧਰਤਾ ਸੋਨੂੰ ਡੀਕੋ ਜੀ ਤੇ ਸਾਹਮਣੇ ਬੈਠੇ ਹੋਏ, ਸਟੇਜ ਤੇ ਬੈਠੇ ਸਾਰੇ ਸਤਿਕਾਰਯੋਗ ਮੇਰੇ ਇਲਾਕਾ ਨਿਵਾਸੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਗਰ ਨਿਗਮ ਦੀਆਂ ਚੋਣਾਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ। ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ। ਇਹ ਚੁਣਾਵ ਕਰਾਉਣਾ ਨਹੀਂ ਸੀ ਚਾਹੁੰਦੇ, ਹਾਲੇ ਵੀ ਨਹੀਂ ਸੀ ਕਰਾਉਣਾ ਚਾਹੁੰਦੇ। ਇਹ ਤਾਂ ਇੱਕ ਲੋਕਤੰਤਰ ਹੈ। ਹਾਈ ਕੋਰਟ ਦਾ ਇਹਨਾਂ ਤੇ ਪ੍ਰੈਸ਼ਰ ਪਿਆ, ਡੰਡਾ ਚੜਿਆ ਸੁਪਰੀਮ ਕੋਰਟ ਦਾ, ਤਾਂ ਚੁਣਾਵ ਕਰਾਉਣਾ ਇਹ ਸਹਿਮਤ ਹੋਏ ਨੇ, ਨਹੀਂ ਤਾਂ ਇਹਨੇ ਜਲਦੀ ਚੁਣਾਵ ਨਹੀਂ ਸੀ ਕਰਾਉਣੇ। ਕਦੀ ਪਹਿਲਾਂ ਇੱਦਾਂ ਨਹੀਂ ਹੋਇਆ ਵੀ ਜਿਹੜੇ ਸਾਡੇ ਪੁਰਾਣੇ ਕੌਂਸਲਰ ਨੇ, ਉਹਨਾਂ ਨੂੰ ਮੋਹਰ ਲਾਉਣ ਦਾ ਅਧਿਕਾਰ ਉਹਨਾਂ ਕੋਲ ਦਿੱਤਾ ਗਿਆ ਹੋਵੇ। ਜਦ ਤੱਕ ਨਵਾਂ ਕੌਂਸਲਰ ਨਹੀਂ ਬਣਦਾ, ਮੋਹਰ ਦੇ ਅਧਿਕਾਰ ਸਟੈਂਪ ਲਾਉਣ ਦੇ ਉਹਨਾਂ ਕੋਲ ਹੀ ਹੁੰਦੇ ਨੇ। ਪਰ ਇਹਨਾਂ ਨੇ ਆਪਣੇ ਡਿਪਟੀ ਕਮਿਸ਼ਨਰ ਵਗੈਰਾ ਨੂੰ ਸਭ ਨੂੰ ਕਹਿ ਦਿੱਤਾ ਕਿ ਜਿਹੜੇ ਹਾਰੇ ਹੋਏ, ਜਿਹੜੇ ਪਹਿਲਾਂ ਕੌਂਸਲਰ ਨੇ, ਉਹਨਾਂ ਦੇ ਮੋਹਰਾਂ ਐਕਸੈਪਟ ਨਾ ਕੀਤੀਆਂ ਜਾਣ। ਇੱਕ ਤੋਂ ਲੋਕਤੰਤਰ ਦਾ ਸਹੀ ਮਾਇਨੇ 'ਚ ਘਾਣ ਕੀਤਾ ਜਾ ਰਿਹਾ। ਸੋ ਜਦੋਂ ਸਰਕਾਰ ਸੱਤਾ ਵਿੱਚ ਆਈ ਸੀ, ਆਪ ਆਦਮੀ ਦੀ ਸਰਕਾਰ, ਨੇ ਬੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਅਸੀਂ ਬੇਵਦੀਆਂ ਦਾ, ਬੇਅਦਬੀਆਂ ਦਾ ਜਿਹੜਾ ਮਸਲਾ ਉਹਦਾ ਹੱਲ ਕਰਾਂਗੇ, ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਾਂਗੇ, ਚੰਦ ਦਿਨਾਂ 'ਚ ਫੜ ਕੇ ਬੰਦੇ ਅਸੀਂ ਬੇਅਦਬੀਆਂ ਦੇ ਅੰਦਰ ਦੇ ਦਿਆਂਗੇ। ਤੁਸੀਂ ਮੈਨੂੰ ਦੱਸੋ, ਹਾਲੇ ਤੱਕ ਕੁਝ ਹੋਇਆ? ਕੁਝ ਨਹੀਂ ਹੋਇਆ। ਕਹਿੰਦੇ ਸੀ ਕਾਂਗਰਸ ਨੇ ਕਰਜ਼ਾ ਬੜਾ ਲਿਆ ਸੀ, ਕਰਜ਼ਾ ਨਹੀਂ ਲਾਂਗੇ। ਇਹਨਾਂ ਨੂੰ ਪੁੱਛੋ ਕਿੰਨਾ ਕਰਜ਼ਾ ਲੈ ਚੁੱਕੇ ਨੇ ਪੰਜਾਬ ਦੇ ਵਿੱਚ। ਗੱਲਾਂ ਬਾਹਰ ਰਹਿ ਕੇ ਕਰਨੀਆਂ ਬੜੀਆਂ ਸੌਖੀਆਂ, ਜਦੋਂ ਆਪਣੇ ਸਿਰ ਤੇ ਗੱਲ ਪੈਂਦੀ ਪਤਾ ਉਸ ਵੇਲੇ ਲੱਗਦਾ। ਸੋ ਇਸ ਕਰਕੇ ਜਿਹੜੀਆਂ ਚੋਣਾਂ, ਸੋਨੂੰ ਨੇ ਤੁਹਾਡੇ ਕੋਲ ਪਹਿਲਾਂ ਵੀ ਪੰਜ ਸਾਲ ਤੁਹਾਡੀ ਨਿਸਵਾਰਥ ਸੇਵਾ ਕੀਤੀ ਇਹਨੇ। ਉਹਦੇ 'ਚ ਜੁਝਾਰੂ ਹੈ, ਕੰਮ ਕਰਦਾ ਹੈ, ਮਿਹਨਤੀ ਹੈ, ਤੁਹਾਡੇ ਹੱਕਾਂ ਲਈ ਲੜਦਾ, ਨੂੰ ਲੜਨਾ ਆਉਂਦਾ, ਆਪਣੀ ਆਵਾਜ਼ ਨੂੰ ਵੀ ਬੁਲੰਦ ਕਰਦਾ। ਜਦੋਂ ਇਹਨੂੰ ਕਿਤੇ ਲੋੜ ਪੈਂਦੀ ਦੀ ਪਿੱਠ ਤੇ ਸਾਰੀ ਕਾਂਗਰਸ ਜਮਾਤ ਖੜੀ ਹੈ। ਔਰ ਜਦੋਂ ਜਿਹਨੇ ਵਿਕਾਸ ਦੇ ਕੰਮ ਇਹਨੇ ਆਪਣੇ ਹਲਕੇ ਵਿੱਚ ਕਰਾਏ ਨੇ, ਜਿੰਨੇ ਪੈਸੇ ਇਹਨੂੰ ਮੈਨੂੰ ਐਮਐਲਏ ਦੇ ਕੋਠੇ ਚੋਂ ਕਿਹਾ, ਜੋ ਵੀ ਇਹਨੇ ਮੇਰੇ ਤੋਂ ਮੰਗਿਆ, ਦੋ ਕਰੋੜ, ਚਾਰ ਕਰੋੜ, ਪੰਜ ਕਰੋੜ, ਮੈਂ ਕਿਹਾ ਜੋ ਲੈਣਾ ਲੈ ਲੈ ਭਰਾਵਾ, ਤੇ ਹਲਕੇ ਦੇ ਵਿਕਾਸ ਦੀ ਕੋਈ ਕਮੀ ਨਾ ਰਹਿ ਜਾਵੇ। ਜਿੰਨੀਆਂ ਧਰਮਸ਼ਾਲਾ ਸੰਸਥਾਵਾਂ ਸੀ, ਜਿੰਨੇ ਜਿੰਨੇ ਪੈਸੇ ਮੰਗੇ ਗਏ, ਉਹ ਤੁਹਾਡੇ ਕਬੀਰ ਬਸਤੀ 'ਚ ਇੱਕ ਧਰਮਸ਼ਾਲਾ, ਕਦੀ ਉਹਨਾਂ ਨੇ ਸੋਚਿਆ ਨਹੀਂ ਸੀ, ਜਿਹੜੇ ਹੈਂਡ ਟੂ ਮਾਊਥ ਨੇ ਬੰਦੇ, ਉਹਨੂੰ ਬਾਰਾਂ ਲੱਖ ਰੁਪਏ ਦੀ ਗ੍ਰਾਂਟ ਦਿੱਤੀ।
ਬਾਰਾਂ ਲੱਖ,
ਜਾ ਕੇ ਦੇਖ ਲਓ, ਤਿੰਨ ਮੰਜ਼ਿਲਾ ਬਿਲਡਿੰਗ ਉਹਨਾਂ ਨੇ ਉਸਾਰ ਦਿੱਤੀ। ਸਕੂਲ ਨੂੰ ਵੀ ਗ੍ਰਾਂਟ ਦਿੱਤੀ। ਤੁਹਾਡੇ ਜਿਹੜਾ ਮੰਦਿਰ ਹੈ, ਹਾਂਜੀ, ਸੰਤਪੁਰੇ ਅੱਠ ਲੱਖ, ਮਤਲਬ ਕਾਫੀ ਇੱਧਰ ਗ੍ਰਾਂਟ ਜਿੰਨੀ ਜਿੰਨੀ ਵੀ ਕਿਸੇ ਨੇ ਮੰਗੀ ਲਾ ਲਈ।
ਸੰਤਪੁਰੇ ਅੱਠ ਲੱਖ ਰੁਪਈਆ, ਸੰਤਪੁਰੇ ਅੱਠ ਲੱਖ, ਇੱਕ ਕਰੋੜ ਰੁਪਏ ਵਿਸ਼ਵਕਰਮਾ ਮੰਦਿਰ ਨੂੰ ਦਿੱਤਾ ਆਪਾਂ।
ਉਹਨਾਂ ਦਾ ਮੰਦਿਰ ਹੈ, ਇੱਕ ਕਰੋੜ ਰੁਪਇਆ ਵਿਸ਼ਵਕਰਮਾ ਮੰਦਿਰ ਨੂੰ। ਉਸ ਵੇਲੇ ਮਨਪ੍ਰੀਤ ਬਾਦਲ ਫਾਈਨੈਂਸ ਮਿਨਿਸਟਰ ਸੀ, ਉਹ ਆਏ ਸੀ, ਜਿਹਨਾਂ ਤੇ ਪ੍ਰੈਸ਼ਰ ਪਾਇਆ। ਇੱਕ ਕਰੋੜ ਰੁਪਇਆ ਇਤਿਹਾਸ 'ਚ ਪਹਿਲੀ ਵਾਰ ਇਹ ਹੋਇਆ ਕਿ ਕੋਈ ਮੰਤਰੀ ਆਇਆ ਜਿਹੜਾ ਇੱਕ ਕਰੋੜ ਰੁਪਈਆ ਦੇ ਗਿਆ ਹੋਵੇ।
ਸਾਡੇ ਵਿਚਕਾਰ ਸਾਡੇ ਦੋਸਤ ਬਾਬਾ ਜੀ ਆਕਾਸ਼ ਪਾਵਰ ਪ੍ਰੈਸ ਤੋਂ ਲੰਮਾ ਸਮਾਂ ਤੋਂ ਗੁਸਾਈ ਸਾਹਿਬ ਨਾਲ ਕੰਮ ਕਰਦੇ ਨੇ, ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਨੇ। ਮੈਂ ਡਾਵਰ ਸਾਹਿਬ ਨੂੰ ਕਹਾਂਗਾ ਸਰੋਪਾ ਪਾ ਕੇ ਉਹਨਾਂ ਦਾ ਸਵਾਗਤ ਕਰਨ।
ਤਿਰੰਗਾ ਹੈ ਨਹੀਂ ਕੋਈ। ਲਓ ਜੀ, ਚਲੋ ਕਾਂਗਰਸ ਚ ਆਏ ਹੋ, ਤੁਹਾਡੀਆਂ welcome ਕਰਦੇ ਆ, ਉਹ ਤਕੜੇ ਹੋ ਕੇ ਸਾਡਾ ਸਾਥ ਦਿਓ।
ਚਰਨਜੀਤ ਸਿੰਘ ਬਾਬਾ ਜੀ, ਸਰਦਾਰ ਪਰਮਜੀਤ ਸਿੰਘ ਗਿੱਲ ਜੀ,
ਆਓ ਜੀ ਪਰਮਜੀਤ ਸਿੰਘ ਗਿੱਲ ਜੀ, welcome ਜੀ,
ਰਿੰਕੂ ਜੀ ਗਲਾਈਡਰ ਤੋਂ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ।
ਮੈਂਬਰ ਪਾਰਲੀਮੈਂਟ ਚੋਣਾਂ 'ਚ ਵੀ ਇਹਨਾਂ ਨੇ ਆਪਣੇ ਨਾਲ ਡਟ ਕੇ ਸਾਥ ਦਿੱਤਾ ਤੇ ਹੁਣ ਪਰਮਨੈਂਟ ਤੌਰ ਤੇ ਆਪਣੇ ਨਾਲ ਕੰਮ ਕਰਨਗੇ।
ਫੋਟੋ ਖਿੱਚ ਕੇ ਪਾ
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਦੀ ਜਿਹੜੀ ਮੀਟਿੰਗ ਹੈ, ਸੋਨੂੰ ਜਿਹੜੇ ਸਾਡੇ ਪਹਿਲਾਂ ਕੌਂਸਲਰ ਰਹੇ ਨੇ ਇਸ ਵਾਰਡ ਤੋਂ, ਸੋਨੂੰ ਡੀਕੋ ਜੀ, ਅੱਜ ਉਹਨਾਂ ਨੇ ਮੀਟਿੰਗ ਦਾ ਆਯੋਜਨ ਕੀਤਾ ਸੀ ਤੇ ਬਹੁਤ ਸਾਰੇ ਲੋਕ ਅੱਜ ਜਿਹੜੇ ਇਸ ਇਲਾਕੇ ਦੇ ਸਿਰਕੱਢਵੇਂ ਬੰਦੇ ਨੇ, ਅੱਜ ਉਹਨਾਂ ਨੇ ਮੀਟਿੰਗ 'ਚ ਸ਼ਾਮਲ ਹੋ ਕੇ ਮੈਨੂੰ ਯਕੀਨ ਦਿਵਾਇਆ ਕਿ ਡਾਵਰ ਸਾਹਿਬ, ਅਸੀਂ ਇਕਬਾਲ ਸੋਨੂੰ ਨੂੰ ਫੇਰ ਤੋਂ ਇੱਥੋਂ ਕੌਂਸਲਰ ਬਣਾ ਕੇ ਚੁਣਾਵ ਜਿਤਾ ਕੇ ਭੇਜਾਂਗੇ। ਔਰ ਮੈਨੂੰ ਇਸ ਗੱਲ ਦਾ ਬੜਾ ਫਖਰ ਮਹਿਸੂਸ ਹੋਇਆ ਕਿ ਇਹਨੇ ਆਪਣੇ ਹਲਕੇ 'ਚ ਵਿਕਾਸ ਦਾ ਕੰਮ ਕੀਤਾ। ਸੋ ਅੱਜ ਸਾਡੇ ਕੋਲ ਤਿੰਨ ਜਿਹੜੀਆਂ ਬੜੀਆਂ ਵੱਡੀਆਂ ਸ਼ਖਸੀਅਤਾਂ ਖੜੀਆਂ। ਕੀ ਨਾਮ ਤੁਹਾਡਾ ਜੀ? ਪਰਮਜੀਤ ਸਿੰਘ ਗਿੱਲ। ਪਰਮਜੀਤ ਸਿੰਘ ਗਿੱਲ ਜੀ, ਇਹਨਾਂ ਨੇ ਅੱਜ ਬੀਜੇਪੀ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਤੁਹਾਡਾ ਕੀ ਨਾਮ?
ਚਰਨਜੀਤ ਚਰਨਜੀਤ ਬਾਬਾ ਜੀ,
ਚਰਨਜੀਤ ਸਿੰਘ ਜੀ ਬਾਬਾ ਜੀ, ਇਹਨਾਂ ਨੇ ਵੀ ਬੀਜੇਪੀ ਛੱਡ ਕੇ ਕਾਂਗਰਸ ਜੁਆਇਨ ਕੀਤੀ ਹੈ।
ਰਿੰਕੂ ਜੀ ਸਾਡੇ।
ਰਿੰਕੂ ਜੀ, ਇਹਨਾਂ ਨੇ ਵੀ ਬੀਜੇਪੀ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਮੈਂ ਇਹਨਾਂ ਦਾ ਕਾਂਗਰਸ ਵਿੱਚ ਆਉਣ 'ਤੇ ਨਿੱਘਾ ਸਵਾਗਤ ਕਰਦਾ। ਉਹਨਾਂ ਨੂੰ ਯਕੀਨ ਦਿਵਾਉਂਦਾ ਕਿ ਤੁਹਾਨੂੰ ਕਦੀ ਕਿਸੇ ਤਰ੍ਹਾਂ ਦੀ ਕੋਈ ਕਾਂਗਰਸ ਪਾਰਟੀ ਕੋਲ ਕੋਈ ਦਿੱਕਤ ਨਹੀਂ ਆਏਗੀ। ਜੋ ਵੀ ਤੁਸੀਂ ਕੰਮ ਸਾਡੇ ਜੁੰਮੇ ਲਾਓਗੇ, ਮੈਂ ਤੇ ਸੋਨੂੰ ਜੀ ਤੁਹਾਡੇ ਹਰ ਕੰਮ ਨੂੰ ਅਸੀਂ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਦੀ ਜਿਹੜੀ ਮੀਟਿੰਗ ਬੜੀ ਸਕਸੈਸਫੁਲ ਹੈ। ਸੋ ਮੈਂ ਹਲਕੇ ਦੇ ਲੋਕਾਂ ਨੂੰ ਫਿਰ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਵੀ ਚੋਣਾਂ ਦੀ ਅਨਾਉਂਸਮੈਂਟ ਹੋ ਜਾਂਦੀ ਹੈ ਤੇ ਤੁਸੀਂ ਸਾਰੇ ਸੋਨੂੰ ਡੀਕੋ ਲਈ ਕੰਮ ਕਰਕੇ ਉਹਨੂੰ ਚੋਣਾਂ ਜਿਤਾ ਕੇ ਭੇਜੋ, ਤਾਂ ਕਿ ਤੁਹਾਡੇ ਜਿਹੜੇ ਰੁਕੇ ਅਧੂਰੇ ਕੰਮ ਨੇ ਵਿਕਾਸ ਦੇ, ਉਹ ਅਸੀਂ ਅੰਜਾਮ ਪਹੁੰਚਾ ਸਕੀਏ। Thank you, ਧੰਨਵਾਦ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਨਗਰ ਨਿਗਮ ਚੋਣਾਂ ਜਲਦ ਹੋਣ ਜਾ ਰਹੀਆਂ, ਉਸ ਸੰਬੰਧ ਵਿੱਚ ਸਾਡੇ ਹਲਕੇ ਦੇ ਸਾਬਕਾ ਐਮਐਲਏ ਸੁਰਿੰਦਰ ਡਾਵਰ ਜੀ ਨੇ ਅੱਜ ਵਾਰਡ ਨੰਬਰ ਚੁਹੱਤਰ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਸ ਤੇ ਇਲਾਕਾ ਨਿਵਾਸੀਆਂ ਨਾਲ ਇੱਕ ਸ਼ੁਰੂਆਤੀ ਮੀਟਿੰਗ ਕੀਤੀ, ਜਿਹਦੇ ਵਿੱਚ ਸਾਰੇ ਹੀ ਲੋਕਾਂ ਦਾ ਜਿਹੜਾ ਸਹਿਯੋਗ ਹੈ ਉਹ ਮਿਲਿਆ ਔਰ ਉਹਨਾਂ ਨੇ ਇਹਦੇ ਵਿੱਚ ਭਰੋਸਾ ਦਿਵਾਇਆ ਵੀ ਅਸੀਂ ਇੱਥੋਂ ਨਗਰ ਨਿਗਮ ਤੋਂ ਜਿਹੜਾ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ ਉਹਨੂੰ ਜਿਤਾ ਕੇ ਭੇਜਾਂਗੇ। ਲੋਕ ਮੌਜੂਦਾ ਜਿਹੜੀ ਪੰਜਾਬ ਸਰਕਾਰ ਹੈ ਉਹਦੀਆਂ ਨੀਤੀਆਂ ਤੋਂ, ਉਹਨਾਂ ਦੇ ਕੰਮਾਂ ਤੋਂ ਦੁਖੀ ਨੇ, ਕਰਪਸ਼ਨ ਤੋਂ, ਐਕਸਟੋਰਸ਼ਨਸ ਤੋਂ, ਗੁੰਡਾਗਰਦੀ ਤੋਂ। ਉਹ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਖਰਾਬ ਹੋ ਰਹੇ ਨੇ, ਲੋਕ ਉਹਨਾਂ ਤੋਂ ਪਰੇਸ਼ਾਨ ਨੇ। ਔਰ ਸਾਡੇ ਜਿਹੜੇ ਕਾਂਗਰਸ ਦੇ ਪਿਛਲੇ ਜਿਹੜੇ ਕੀਤੇ ਕੰਮ ਨੇ, ਪੰਜ ਸਾਲ ਸਰਕਾਰ ਰਹਿ ਗਈ ਉਹ ਉਹਦੇ ਵਿੱਚ, ਔਰ ਲੋਕਾਂ ਦਾ ਮਨ ਬਣਿਆ ਹੋਇਆ ਵੀ ਅਸੀਂ ਲੁਧਿਆਣੇ ਵਿੱਚ ਕਾਂਗਰਸ ਦਾ ਮੇਅਰ ਬਣਾਉਣਾ। ਔਰ ਮੈਨੂੰ ਪੂਰਨ ਆਸ ਹੈ ਵੀ ਜਿਹੜੇ ਸਾਡੇ ਇਲਾਕੇ ਦੇ ਜਿਹੜੇ ਲੋਕ ਨੇ ਇੱਥੋਂ ਦੁਬਾਰਾ ਕਾਂਗਰਸ ਦਾ ਝੰਡਾ ਬੁਲੰਦ ਕਰਨਗੇ ਤੇ ਲੁਧਿਆਣੇ ਨਗਰ ਨਿਗਮ ਦੇ ਵਿੱਚ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ।